ਸਤਿ ਸ਼੍ਰੀ ਅਕਾਲ ਜੀ, the unmute ਦੇਖ ਰਹੇ ਹੋ ਤੁਸੀਂ, ਮੈਂ ਜਗਜੀਤ ਸਿੰਘ ਪੰਜੋਲੀ। ਕਹਿੰਦੇ ਇਨਸਾਨ ਨਾਲ ਜਦੋਂ ਕੋਈ ਟ੍ਰੈਜਡੀ ਵਾਪਰ ਜਾਂਦੀ ਹੈ, ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਿਹ ਤੋਂ ਬਾਅਦ ਇਨਸਾਨ ਬਹੁਤ ਕੁਝ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਤੇ ਅਜਿਹਾ ਸੋਚਦਾ ਕਿ ਸਮਾਜ ਦੇ ਭਲੇ ਲਈ ਕੁਝ ਨਾ ਕੁਝ ਕੀਤਾ ਜਾਵੇ। ਸੋ ਅੱਜ ਅਜਿਹੀ ਹੀ ਇੱਕ ਸਟੋਰੀ ਤੁਹਾਡੇ ਰੂਬਰੂ ਲੈ ਕੇ ਆਏ ਹਾਂ। ਅੱਜ ਅਸੀਂ ਪਹੁੰਚੇ ਹਾਂ ਸਿਰਸਾ ਦੇ ਵਿੱਚ। ਇੱਥੋਂ ਫਤਿਹਾਬਾਦ ਜਿਹੜਾ ਤੀਹ ਕਿਲੋਮੀਟਰ ਹੈ ਤੇ ਸਿਰਸਾ ਇੱਥੋਂ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈ, ਉੱਥੇ ਮੌਜੂਦ ਹਾਂ। ਭਾਈ ਕਨ੍ਹਈਆ ਮਾਨਵ ਸੇਵਾ ਸੁਸਾਇਟੀ ਹੈ ਜਿਹਨੂੰ ਚਲਾ ਰਹੇ ਨੇ ਗੁਰਵਿੰਦਰ ਸਿੰਘ, ਵੀਲ ਚੇਅਰ ਦੇ ਉੱਤੇ ਨੇ। ਇਹ ਸੰਸਥਾ ਕੀ ਕੁਝ ਕਰ ਰਹੀ ਹੈ, ਕਿਵੇਂ ਨਿਆਸਰਿਆਂ ਨੂੰ ਆਸਰਾ ਦੇ ਰਹੀ ਹੈ, ਬਹੁਤ ਤਰ੍ਹਾਂ ਦੇ ਉਪਰਾਲੇ ਜਿਹੜੀ ਹੈ ਸੰਸਥਾ ਕਰ ਰਹੀ ਹੈ ਤੇ ਤੁਹਾਨੂੰ ਦਿਖਾਉਂਦੇ ਆ ਕਿ ਕੀ ਕੁਝ ਸੰਸਥਾ ਦੇ ਵਿੱਚ ਹੋ ਰਿਹਾ ਹੈ ਤੇ ਕਿਵੇਂ ਲੋਕਾਂ ਦੀ ਸੇਵਾ ਲਈ ਇਹ ਸੰਸਥਾ ਜਿਹੜੀ ਹੈ ਤਤਪਰ ਹੈ। ਆਓ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਸੱਤ ਜੂਨ ਉੱਨੀ ਸੌ ਸਤਾਨਵੇਂ ਨੂੰ ਮੇਰਾ ਇੱਕ ਐਕਸੀਡੈਂਟ ਦੇ ਅੰਦਰ ਰੀੜ੍ਹ ਦੀ ਹੱਡੀ 'ਚ ਚੋਟ ਲੱਗ ਗਈ, ਦੋਵੇਂ ਲੱਤਾਂ ਫ੍ਰੈਕਚਰ ਸੀਗੀਆਂ, ਇੱਕ ਬਾਂਹ ਸੀਗੀ, ਜਿਸ ਕਰਕੇ ਮੈਨੂੰ ਸਿਰਸਾ ਤੋਂ ਲੁਧਿਆਣਾ ਡੀ ਐਮ ਸੀ ਰੈਫਰ ਕੀਤਾ ਗਿਆ। ਡੀ ਐਮ ਸੀ ਦੇ ਅੰਦਰ ਮੈਂ ਲਗਭਗ ਚਾਰ ਮਹੀਨੇ ਐਡਮਿਟ ਰਿਹਾ। ਉੱਥੇ ਇੱਕ ਦੂਧ ਸੇਵਾ ਸੰਮਤੀ ਦੇ ਨਾਮ 'ਤੇ ਐਨ ਜੀ ਓ ਹੈ, ਜਿਹੜੇ ਕਿ ਸਾਰੇ ਮੈਡੀਕਲ ਕਾਲਜ ਹੈ ਬਹੁਤ ਵੱਡਾ D M C, C M C, ਉਹਨਾਂ ਦੇ ਅੰਦਰ ਦੁੱਧ, ਦਾਤੁਨ, ਬ੍ਰੈਡ ਦੀ ਸਵੇਰੇ ਸ਼ਾਮ ਸੇਵਾ ਕਰਦੇ ਨੇ। ਅਤੇ ਪਰਮਾਤਮਾ ਨੇ ਇੱਕ ਰਾਹ ਖਤਮ ਹੋਇਆ, ਬੰਦ ਹੋਇਆ, ਦੂਸਰਾ ਰਾਹ ਵਿਖਾਇਆ ਉਸ ਅਕਾਲ ਪੁਰਖ ਦੀ ਕਿਰਪਾ ਨਾਲ। ਲੇਕਿਨ ਵੀਲ ਚੇਅਰ 'ਤੇ ਜ਼ਿੰਦਗੀ ਆ ਗਈ। ਰੀੜ੍ਹ ਦੀ ਹੱਡੀ ਦੀ ਚੋਟ ਕਰਕੇ ਨੀ ਜਿਹੜਾ ਪੈਰਾਂ ਲੱਕ ਤੋਂ ਥੱਲੇ ਵਾਲਾ ਹਿੱਸਾ ਕਮਰ ਤੋਂ, ਉਹ ਡੈੱਡ ਹੋ ਗਿਆ। ਉਸ ਤੋਂ ਬਾਅਦ ਤਿੰਨ ਚਾਰ ਸਾਲ ਅਲੱਗ-ਅਲੱਗ ਹਸਪਤਾਲਾਂ 'ਚ ਇਲਾਜ ਦੇ ਲੰਘ ਗਏ। ਉਸ ਸੇਵਾ ਨੂੰ ਵੇਖ ਕੇ ਉੱਥੋਂ ਇੱਕ ਸੰਕਲਪ ਕਹਿ ਲਓ ਜਾਂ ਇੱਕ ਰਸਤਾ ਵਿਖਿਆ ਵੀ ਉਹ ਸੇਵਾ ਸਰਸੇ ਦੇ ਅੰਦਰ ਜਦੋਂ ਕਿਤੇ ਮੈਂ ਤੰਦਰੁਸਤ ਹੋ ਗਿਆ ਤਾਂ ਉੱਥੇ ਸਰਸੇ 'ਚ ਸ਼ੁਰੂ ਕਰਾਂਗੇ।
ਕਿਹੜੀ ਜਗ੍ਹਾ ਤੋਂ?
श्यामलापुरी रतिया।
ਹੂੰ ਕਿੰਨੇ ਸਮੇਂ ਤੋਂ ਆਸ਼ਰਮ ਦੇ ਵਿੱਚ ਹੋ?
नहीं समझ पाए।
ਕ- ਕਿੰਨੇ ਸਮੇਂ ਤੋਂ ਇੱਥੇ?
और पंद्रह तारीख क्वार में पंद्रह दो दो साल हो जाएगा।
ਅੱਛਾ, ਸੇਵਾ ਪਾਣੀ ਕਿਵੇਂ ਹੁੰਦਾ? ਸੇਵਾ ਠੀਕ ਹੋ ਰਹੀ ਹੈ?
ठीक हो रही जो कुछ ठीक है, ठीक है, रोटी पानी ना कोई दिक्कत नहीं।
ਕੋਈ ਦਿੱਕਤ ਤਾਂ ਨਹੀਂ ਆ ਰਹੀ? ਅੱਛਾ, ਦਿਨਚਰਿਆ ਕਿਆ ਰਹਿੰਦੀ ਹੈ ਤੁਹਾਡੀ ਇੱਥੇ ਫਿਰ?
नहीं समझ पाए।
ਡੇਲੀ ਡੇਲੀ क्या करते हो रूटीन? सुबह कितने, हाँ, कितने बजे उठते हो, क्या करते हो सारा दिन?
यहाँ अब सारा दिन जैसे बैठा हूँ ऐसे बैठा रहता हूँ।
ਹੂੰ
हियाँ डोल ली वहाँ डोल ली और शाम के दिन रोटी खाई के फिर सो गए। फिर तीन बजे फिर उठ गए रात में, फिर नहीं नींद आती।
ਅੱਛਾ, ਤੇ ਪਰਿਵਾਰ ਤੁਹਾਡਾ ਪਿੱਛੇ?
हाँ, नहीं है कोई नहीं।
ਕੋਈ ਨਹੀਂ ਹੈਗਾ ਪਰਿਵਾਰ ਪਿੱਛੇ।
ਇੱਕ ਘਟਨਾ ਦੁਬਾਰਾ ਜ਼ਿੰਦਗੀ 'ਚ ਹੋਈ, ਚੌਦਾਂ ਦਸੰਬਰ ਜਾਂ ਪੰਦਰਾਂ ਦਸੰਬਰ ਦੋ ਹਜ਼ਾਰ ਚਾਰ ਦੀ ਗੱਲ ਹੈ। ਮੇਰਾ ਮ ਡੱਬਵਾਲੀ ਰੋਡ ਦੇ ਉੱਪਰ ਮੇਰੀ ਦੁਕਾਨ ਦੇ ਅੱਗੇ ਇੱਕ ਆਦਮੀ, ਜਿਹੜੇ ਬਜ਼ੁਰਗ ਸੀਗੇ, ਉਹ ਲੇਟੇ ਹੋਏ ਸੀ ਠੰਡ ਦੇ ਵਿੱਚ, ਉਹਦੇ ਉੱਪਰ ਦੋ ਕੰਬਲ ਸੀਗੇ, ਲੇਕਿਨ ਉਹਨਾਂ ਨੂੰ ਕੋਈ ਸੰਭਾਲ ਨਹੀਂ ਸੀ ਰਿਹਾ। ਉਹਨਾਂ ਦੀਆਂ ਦੋਨੋਂ ਬਾਹਾਂ ਨਹੀਂ ਸੀਗੀਆਂ, ਬੋਲ ਵੀ ਨਹੀਂ ਸੀ ਸਕਦੇ। ਅਤੇ ਸ਼ਾਮ ਨੂੰ ਸਾਰੇ ਦੁਕਾਨਦਾਰ ਇਕੱਠੇ ਹੋਏ, ਅਸੀਂ ਕਿਹਾ ਵੀ ਇਹਦਾ ਆਪਾਂ ਕੁਛ ਕਰੀਏ। ਉਹ ਕਹਿਣ ਲੱਗੇ ਅਤੇ ਆਪਾਂ ਕਿਤੇ ਪਹੁੰਚਾਈਏ, ਸਾਨੂੰ ਕੋਈ ਜਗ੍ਹਾ ਨਹੀਂ ਲੱਭੀ ਅਤੇ ਸਿਵਲ ਹੋਸਪਿਟਲ ਦਾ ਜ਼ਿਕਰ ਚੱਲਿਆ ਅਤੇ ਮੇਰੇ ਕੋਲ ਇੱਕ ਸਕੂਟਰ ਹੈਗਾ ਸੀਗਾ ਉਸ ਟਾਈਮ 'ਤੇ, ਸਕੂਟਰ ਦੇ ਸਾਈਡ ਕਾਰ ਲੱਗੀ ਸੀ। ਮੈਂ ਆਪਦੇ ਦੁਕਾਨਦਾਰ ਪੜੋਸੀਆਂ ਨੂੰ ਕਿਹਾ ਵੀ ਇਹਦੇ ਅੰਦਰ ਲਟਾ ਦਿਓ। ਉਹਦੇ ਅੰਦਰ ਲਟਾ ਕੇ ਉਹਨੂੰ ਅਸੀਂ ਸਿਵਲ ਹੋਸਪਿਟਲ ਲੈ ਕੇ ਗਏ ਦੋ ਤਿੰਨ ਜਣੇ। ਸਿਵਲ ਹੋਸਪਿਟਲ 'ਚ ਠੰਡ ਦੇ ਵਿੱਚੋਂ ਜਦੋਂ ਹੀਟਰ ਹੂਟਰ ਲੱਗੇ ਸੀ ਅੰਦਰ, ਉਹ ਗਰਮੀ 'ਚ ਪਹੁੰਚਿਆ। ਮੇਰਾ ਸਕੂਟਰ ਅੰਦਰ ਨਹੀਂ ਸੀ ਜਾ ਸਕਦਾ, ਲੇਕਿਨ ਜਿੱਥੇ ਉਹ ਲੇਟਿਆ ਸੀ ਉੱਥੋਂ ਮੈਨੂੰ ਦੇਖ ਸਕਦਾ ਸੀ ਸਾਨੂੰ। ਉਹ ਜਦੋਂ ਉਹਨੂੰ ਥੋੜ੍ਹਾ ਜਿਹਾ ਸੇਕ ਮਿਲਿਆ, ਉਹਦੀਆਂ ਅੱਖਾਂ 'ਚੋਂ ਪਾਣੀ ਆਇਆ, ਉਹਨੂੰ ਸਮਝ ਆਈ, ਉਹਨੇ ਸਾਡੇ ਵੱਲ ਵੇਖਿਆ। ਬੋਲ ਨਹੀਂ ਸੀ ਸਕਦਾ, ਲੇਕਿਨ ਉਹਨੇ ਅੱਖਾਂ ਤੋਂ ਹੀ ਇੱਕ ਧੰਨਵਾਦ ਕੀਤਾ। ਫਿਰ ਉਹ ਪੁਰਾਣੀ ਗੱਲ ਚਾਰ ਪੰਜ ਸਾਲ, ਸ਼ਾਇਦ ਮੇਰੇ ਖਿਆਲ ਪੰਜ ਅਤੇ ਤਿੰਨ ਅੱਠ ਸਾਲ ਪੁਰਾਣੀ ਫਿਰ ਗੱਲ ਦੁਬਾਰਾ ਯਾਦ ਆ ਗਈ ਵੀ ਜਦੋਂ ਸਤਾਨਵੇਂ ਦੇ ਅੰਦਰ ਐਕਸੀਡੈਂਟ ਹੋਇਆ ਸੀ ਅਤੇ ਉੱਥੇ ਸੋਚਿਆ ਸੀ ਕਿ ਸਰਸੇ 'ਚ ਹੀ ਸੇਵਾ ਸ਼ੁਰੂ ਕੀਤੀ ਜਾਵੇ।
ਚਲੋ ਗਾਣਾ ਗਾਣਾ ਸੁਣਾਓ ਫਿਰ ਗਾਣਾ।
ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ, ਨੀ ਸ਼ੀਸ਼ੇ 'ਚ ਤਰੇੜ ਪੈ ਗਈ, ਵੱਲ ਵੋਂਦੀ ਨੇ ਧਿਆਨ ਜਦੋਂ ਮਾਰਿਆ, ਨੀ ਇੱਕ ਮੇਰੀ ਅੱਖ ਕਾਸ਼ਨੀ।
ਬਹੁਤ ਵਧੀਆ।
ਦਿੱਤਾ ਤੇ ਇੱਕ ਜਨਵਰੀ ਦੋ ਹਜ਼ਾਰ ਪੰਜ ਤੋਂ ਭਾਈ ਕਨ੍ਹਈਆ ਮਾਨਵ ਸੇਵਾ ਟਰਸਟ ਦੀ ਸ਼ੁਰੂਆਤ ਹੋਈ। ਪਹਿਲੀ ਸੇਵਾ ਸਿਵਲ ਹਸਪੀਟਲ 'ਚ ਦੁੱਧ ਦੀ ਸੇਵਾ। ਕੁਛ ਦਿਨਾਂ ਬਾਅਦ ਜਦੋਂ ਰੈਗੂਲਰ ਚੱਲ ਗਈ ਤਾਂ ਫਿਰ ਉਹਨੂੰ ਰਜਿਸਟਰਡ ਕਰਾਉਣ ਦੀ ਗੱਲ ਆਈ। ਰਜਿਸਟਰਡ ਕਰਾਉਣ ਵਾਸਤੇ ਅਸੀਂ ਫਿਰ ਸਾਰੇ ਦੋਸਤ ਇਕੱਠੇ ਹੋਏ ਅਤੇ ਨਾਮ ਰੱਖਣ ਦੀ ਗੱਲ ਆਈ। ਵਿੱਚੋਂ ਕੁਛ ਬੰਦਿਆਂ ਨੇ ਕਿਹਾ ਵੀ ਕ੍ਰਿਸ਼ਨ ਭਗਵਾਨ ਦੇ ਨਾਂ 'ਤੇ ਰੱਖਦੇ ਹਾਂ, ਕੋਈ ਕਹਿਣ ਲੱਗਿਆ ਭਗਤ ਸਿੰਘ ਦੇ ਨਾਂ 'ਤੇ ਰੱਖਦੇ ਹਾਂ, ਕੋਈ ਕਹਿੰਦਾ ਗੁਰੂ ਨਾਨਕ ਦੇ ਨਾਂ 'ਤੇ ਰੱਖਦੇ ਹਾਂ ਨਾਮ ਆਪਾਂ। ਅਤੇ ਵਿੱਚੋਂ ਇੱਕ ਬੰਦਾ, ਵਿੱਚੋਂ ਸਾਡੇ ਇੱਕ ਮਿੱਤਰ, ਉਹ ਕਹਿਣ ਲੱਗੇ ਵੀ ਅਗਰ ਸੇਵਾ ਦੇ ਤੁਸੀਂ ਰੋਲ ਮਾਡਲ ਦੇਖਣਾ ਚਾਹੁੰਦੇ ਹੋ ਤਾਂ ਉਹ ਭਾਈ ਕਨ੍ਹਈਆ ਜੀ ਤੋਂ ਉੱਤੇ ਕੋਈ ਰੋਲ ਮਾਡਲ ਸੇਵਾ ਦੇ ਨਹੀਂ ਮਿਲ ਸਕਦੇ। ਗੁਰੂ ਨਾਨਕ ਸਾਹਿਬ ਨੇ ਬਹੁਤ ਸਾਰਾ ਅਵੇਅਰਨੈਸ ਕੀਤੀ, ਸੇਵਾ ਵੱਲ ਆਇਆ, ਲੇਕਿਨ ਗੁਰੂ ਨਾਨਕ ਸਾਹਿਬ ਦੇ ਬਹੁਤ ਸਾਰੇ ਮਿਸ਼ਨ ਸੀਗੇ। ਉਸੇ ਤਰ੍ਹਾਂ ਕ੍ਰਿਸ਼ਨ ਭਗਵਾਨ ਦੇ ਵੀ ਬਹੁਤ ਸਾਰੇ ਕੰਮ ਸੀ, ਲੇਕਿਨ ਸੇਵਾ ਦੇ ਰੋਲ ਮਾਡਲ ਭਾਈ ਕਨ੍ਹਈਆ ਤੋਂ ਉੱਪਰ ਕੋਈ ਨਹੀਂ। ਦੂਸਰਾ ਸਾਡਾ ਸਾਥੀ ਕਹਿਣ ਲੱਗਿਆ ਵੀ ਆਪਣੇ ਇਲਾਕਾ ਆਪਾਂ ਇੱਥੇ ਹਰਿਆਣੇ 'ਚ ਭਾਈ ਕਨ੍ਹਈਆ ਜੀ ਨੂੰ ਕੋਈ ਨਹੀਂ ਜਾਣਦਾ। ਅਤੇ ਉਹ ਦੂਸਰਾ ਉਹ ਜਿਹੜਾ ਪਹਿਲੇ ਵਾਲਾ ਸੀ, ਉਹ ਕਹਿਣ ਲੱਗਿਆ ਜੇ ਭਾਈ ਕਨ੍ਹਈਆ ਜੀ ਦੇ ਨਾਂ 'ਤੇ ਆਪਾਂ ਇਸ ਸੰਸਥਾ ਦੀ ਸ਼ੁਰੂਆਤ ਕਰਾਂਗੇ ਤਾਂ ਜ਼ਰੂਰ ਲੋਕ ਜਾਣਨਗੇ ਅਤੇ ਆਪਾਂ ਸਗੋਂ ਲੋਕਾਂ ਨੂੰ ਦੱਸਾਂਗੇ ਵੀ ਭਾਈ ਕਨ੍ਹਈਆ ਜੀ ਉਹ ਇੱਕ ਮਹਾਨ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ।
ਨਮਸਕਾਰ ਜੀ ਸਾਰਿਆਂ ਨੂੰ। ये भाई कन्हैया आश्रम है सिरसा के पास, मोरीवाला के मोरीवाला गांव के पास। तो यहाँ ये मंदबुद्धि बच्चे हैं स्पेशल, और इस तरह कोई लवारिस बच्चे कहीं भी आपको मिले कोई भाई को तो सूचना दे हमारे को, हमारी टीम लेके आएगी। और यहाँ अच्छी तरह सेवा हो रही है। मेरा नाम रोशनी है, मैं मोरीवाला के रहने वाली हूँ और यहाँ छः साल हो गए मेरे को ड्यूटी करते हुए। तो इनको संभाल करते हुए हमारे को बहुत खुशी मिलती है। और जिस तरह हमारे घर में भी एक ही बच्चा हो तो सामना बहुत औखा हो जाता है, तो हमारे को बहुत मन से हम सेवा करते हैं, हमारे को खुशी मिलती है। धन्यवाद।
ਭਗਤ ਸਿੰਘ ਦਾ ਜਿਹੜਾ ਜਨਮ ਦਿਨ ਆਉਂਦਾ ਉਹ ਸਤੰਬਰ 'ਚ, ਅਠਾਈ ਸਤੰਬਰ ਦਾ ਆਉਂਦਾ। ਉਸ ਦਿਨ ਅਸੀਂ ਗੂੰਗੇ ਬਹਿਰੇ ਬੱਚਿਆਂ ਦਾ ਇੱਕ ਸਕੂਲ ਹੈ ਆਰ ਕੇ ਜੇ ਸ਼ਰਵਣਵਾਣੀ ਵਿਕਲਾਂਗ ਕੇਂਦਰ, ਉਹਦੇ ਅੰਦਰ ਦੁੱਧ ਦੀ ਸੇਵਾ ਉਹਨਾਂ ਬੱਚਿਆਂ ਨੂੰ ਸ਼ੁਰੂ ਕੀਤੀ। ਪੰਦਰਾਂ ਅਗਸਤ ਤੇਰ੍ਹਾਂ ਅਗਸਤ ਦੋ ਹਜ਼ਾਰ ਛੇ ਨੂੰ ਪਹਿਲਾ ਬਲੱਡ ਡੋਨੇਸ਼ਨ ਕੈਂਪ ਲਗਾਇਆ। ਹੌਲੀ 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 ਜਿਵੇਂ ਜਿਵੇਂ ਉਸ ਅਕਾਲ ਪੁਰਖ ਦੀ ਮਰਜ਼ੀ ਹੋਈ, ਲੋਕ ਜੁੜਦੇ ਗਏ ਅਤੇ ਅਗਲੇ ਸਾਲ ਦੋ ਹਜ਼ਾਰ ਅੱਠ ਦੇ ਅੰਦਰ ਪਹਿਲੀ ਐਂਬੂਲੈਂਸ ਜਿਹੜੀ ਕਿ ਭਾਈ ਕਨ੍ਹਈਆ ਐਂਬੂਲੈਂਸ ਸੇਵਾ ਸ਼ੁਰੂ ਹੋਈ। ਕਿਉਂਕਿ ਮੇਰੇ ਖੁਦ ਦੇ ਵੀ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਮੈਨੂੰ ਇੱਕ ਜੀਪ ਦੇ ਅੰਦਰ ਇੱਥੋਂ ਦੀ ਲੁਧਿਆਣੇ ਲੈ ਕੇ ਗਏ ਸੀਗੇ ਅਤੇ ਉਦੋਂ ਡਾਕਟਰਾਂ ਨੇ ਇਹ ਗੱਲ ਕਹੀ ਸੀ ਵੀ ਅਗਰ ਐਂਬੂਲੈਂਸ ਹੁੰਦੀ ਤਾਂ ਕੁਛ ਬਚਾਅ ਹੋ ਸਕਦਾ ਸੀ, ਕਿਉਂਕਿ ਰੀੜ੍ਹ ਦੀ ਹੱਡੀ ਦੀ ਚੋਟ ਸੀਗੀ, ਪ੍ਰੋਪਰ ਸਟ੍ਰੈਚਰ 'ਤੇ ਲੇਟ ਕੇ ਜਾਣਾ, ਇੱਕ ਜੀਪ ਦੇ ਅੰਦਰ ਲਟਾ ਕੇ ਲਿਜਾਣਾ। ਉਦੋਂ ਦੀ ਇੱਕ ਤਮੰਨਾ ਸੀ ਵੀ ਆਪਣੇ ਸ਼ਹਿਰ ਦੇ ਅੰਦਰ ਇੱਕ ਐਂਬੂਲੈਂਸ ਹੋਵੇ। ਪੱਚੀ ਜੁਲਾਈ ਦੋ ਹਜ਼ਾਰ ਅੱਠ ਨੂੰ ਪਹਿਲੀ ਐਂਬੂਲੈਂਸ ਜਿਹੜੀ ਸੀ ਭਾਈ ਕਨ੍ਹਈਆ ਦੀ ਸ਼ੁਰੂ ਹੋਈ, ਜਿਹੜੀ ਕਿ ਕਿਸੇ ਵੀ ਤਰ੍ਹਾਂ ਦੇ ਸੜਕ ਹਾਦਸੇ 'ਤੇ, ਕਿਸੇ ਤਰ੍ਹਾਂ ਦੇ ਐਮਰਜੈਂਸੀ ਹੈ, ਡਿਲੀਵਰੀ ਕੇਸ ਹੈ, ਉਹਨਾਂ ਵਾਸਤੇ ਉਹ ਟੋਟਲੀ ਫਰੀ ਸੀ। ਫਿਰ ਪਿੰਗਲਵਾੜਾ ਜਾ ਕੇ ਅਸੀਂ ਸਾਰੇ ਸਾਥੀ ਦੇਖ ਕੇ ਆਏ ਅਤੇ ਬੀਬੀ ਜੀ ਤੋਂ ਸਲਾਹ ਵੀ ਲੈ ਕੇ ਆਏ, ਉਹਨਾਂ ਤੋਂ ਪ੍ਰੇਰਨਾ ਲਈ, ਉਹਨਾਂ ਤੋਂ ਸਲਾਹ ਲਈ ਵੀ ਕਿਸ ਤਰ੍ਹਾਂ ਇਸ ਦੀ ਸ਼ੁਰੂਆਤ ਕਰੀਏ ਅਸੀਂ। ਅਤੇ ਦੋ ਹਜ਼ਾਰ ਦਸ ਮਾਰਚ ਦੇ ਅੰਦਰ ਬੀਬੀ ਜੀ ਦੇ ਹੱਥੋਂ ਹੀ ਨੀਂਹ ਪੱਥਰ ਰਖਵਾ ਕੇ ਅਤੇ ਜਿਹੜਾ ਪੋਲੀਟੈਕਨੀਕਲ ਗਰਲ ਕਾਲਜ ਦੇ ਪਿੱਛੇ ਆਸ਼ਰਮ ਹੈ, ਉਹਦੀ ਕੰਸਟਰਕਸ਼ਨ ਸ਼ੁਰੂ ਹੋਈ ਅਤੇ ਬੀਬੀ ਜੀ ਦੇ ਹੀ ਕਰ ਕਮਲਾਂ ਦੁਆਰਾ ਦੋ ਹਜ਼ਾਰ ਗਿਆਰਾਂ ਦੇ ਅੰਦਰ ਉਹਦੀ ਸ਼ੁਰੂਆਤ ਹੋਈ। ਉਹਦੇ ਅੰਦਰ ਭੈਣਾਂ ਨੂੰ ਜਿਹੜੀਆਂ ਸੜਕਾਂ ਦੇ ਉੱਪਰ ਸੀ ਲਿਆਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਉਹ ਜਗ੍ਹਾ ਥੋੜ੍ਹੀ ਸੀ, ਆਹ ਜਿਹੜੀ ਜਗ੍ਹਾ ਇਹ ਦੋ ਹਜ਼ਾਰ ਪੰ ਚੌਦਾਂ 'ਚ ਖਰੀਦੀ ਗਈ, ਪੰਦਰਾਂ ਦੇ ਅੰਦਰ ਇਹਦੀ ਕੰਸਟਰਕਸ਼ਨ ਸ਼ੁਰੂ ਹੋਈ ਅਤੇ ਅੱਜ ਇਹਦੇ ਅੰਦਰ ਚਾਰ ਸੌ ਲਗਭਗ ਪੰਦਰਾਂ ਸੋਲਾਂ ਦੇ ਕਰੀਬ ਭੈਣ ਭਰਾ, ਬਜ਼ੁਰਗ, ਬੱਚੇ ਰਹਿ ਰਹੇ ਨੇ, ਜਿਨ੍ਹਾਂ ਦੀ ਸੇਵਾ ਸੰਭਾਲ ਹੋ ਰਹੀ ਹੈ। ਭਾਈ ਕਨ੍ਹਈਆ ਮਾਨਵ ਸੇਵਾ ਟਰਸਟ ਸਿੱਖਿਆ ਦੇ ਪ੍ਰਤੀ ਵੀ ਕਾਫੀ ਸੋਚ ਸੀਗੀ ਵੀ ਚਲੋ ਇਹ ਜਿਹੜੇ ਗਰੀਬ ਬੱਚੇ ਨੇ, ਜਿਹੜੇ ਸਕੂਲ ਦੇ ਅੰਦਰ ਨਹੀਂ ਜਾ ਸਕਦੇ, ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਜਾਵੇ। ਉਸ ਵਾਸਤੇ ਦੋ ਹਜ਼ਾਰ ਅਠਾਰਾਂ 'ਚ ਸ਼ੁਰੂਆਤ ਹੋਈ, ਲੇਕਿਨ ਉਹ ਜਗ੍ਹਾ ਅਸੀਂ ਕੁਛ ਸਹੀ ਨਹੀਂ ਲੈ ਸਕੇ, ਜਿੱਥੇ ਕਿ ਗੌਰਮੈਂਟ ਦੀ ਸਾਨੂੰ ਟਾਊਨ ਪਲਾਨਿੰਗ ਵੱਲੋਂ ਐਨ ਓ ਸੀ ਨਹੀਂ ਆਈ। ਐਨ ਓ ਸੀ ਨਾ ਆਉਣ ਕਰਕੇ ਉਹ ਜਗ੍ਹਾ ਵੇਚ ਕੇ ਅੱਗੇ ਹੋਰ ਜਗ੍ਹਾ ਲੈਣੀ ਪਈ। ਲੇਕਿਨ ਐਸੇ ਸਾਲ ਹੀ ਉਹ ਸਕੂਲ ਵੀ ਸ਼ੁਰੂ ਹੋ ਚੁੱਕਿਆ, ਜਿਹਦੇ ਅੰਦਰ ਲਗਭਗ ਸਵਾ ਦੋ ਸੌ ਬੱਚੇ ਨੇ ਜਿਹੜੇ ਕਿ ਉੱਥੇ ਸਿੱਖਿਆ ਗ੍ਰਹਿਣ ਕਰ ਰਹੇ ਨੇ। ਲੇਕਿਨ ਉਹ ਉਹ ਬੱਚੇ ਨੇ ਜਿਨ੍ਹਾਂ ਦੇ ਕਿਸੇ ਦੇ ਮਾਂ ਬਾਪ ਨਹੀਂ ਹੈਗੇ ਜਾਂ ਪਿਓ ਨਹੀਂ ਹੈਗਾ, ਮਾਂ ਹੈਗੀ ਏ, ਮਿਹਨਤ ਮਜ਼ਦੂਰੀ ਕਰਕੇ ਪਾਲ ਰਹੀ ਹੈ, ਜਿਹੜੀ ਕਿ ਸਕੂਲ ਭੇਜਣ ਦੇ ਵਿੱਚ ਅਸਮਰੱਥ ਹੈ, ਅਤੇ ਉਹਨਾਂ ਵਾਸਤੇ ਹੀ ਉਹ ਸਕੂਲ ਸਾਰਾ ਬਣਿਆ ਹੋਇਆ ਹੈ। ਉਸ ਸਕੂਲ ਤੋਂ ਇਲਾਵਾ ਇੱਕ ਪਿੱਛੇ ਅੱਧੇ ਕਿੱਲੇ ਦੇ ਅੰਦਰ ਜੰਗਲ ਵੀ ਲਗਾਇਆ ਗਿਆ ਹੈ, ਜੰਗਲ ਦੀ ਵੀ ਕਾਫੀ ਗਰੋਥ ਹੈ। ਉਸ ਤੋਂ ਇਲਾਵਾ ਇੱਕ ਨਰਸਰੀ ਵੀ ਬਣਾਈ ਗਈ ਹੈ ਵੀ ਪਰਿਆਵਰਨ ਵਾਸਤੇ ਇਹ ਜੰਗਲ ਜਦੋਂ ਦੋ ਤਿੰਨ ਸਾਲਾਂ 'ਚ ਡਿਵੈਲਪ ਹੋ ਜਾਏਗਾ, ਉਸ ਤੋਂ ਬਾਅਦ ਇਸ ਜੰਗਲ ਦੀਆਂ ਇੱਕ ਰੋਲ ਮਾਡਲ ਬਣੇਗਾ।
ਕਿਲੋਮੀਟਰ ਦੀ ਦੂਰੀ ਤੇ ਇਹ ਆਸ਼ਰਮ ਬਣਿਆ ਹੋਇਆ। ਆਸ਼ਰਮ ਨਹੀਂ ਕਹੂੰਗੀ ਮੈਂ ਇਹਨੂੰ, ਮੈਂ ਕਹੂੰਗੀ ਕਿ ਅੱਜ ਤੁਸੀਂ ਇੱਥੇ ਜਿਹੜੇ ਵੀਰਾਂ ਨਾਲ, ਭੈਣਾਂ ਨਾਲ ਮਿਲੇ ਹੋ, ਦੁਆਵਾਂ ਦਾ ਤੀਰਥ ਆ। ਇੱਥੇ ਇਹੋ ਜਿਹੇ ਲੋਕ ਰਹਿ ਰਹੇ ਆ ਜਿਹੜੇ ਕਿ ਲਾਵਾਰਿਸ, ਮੰਦਬੁੱਧੀ, ਬੇਸਹਾਰਾ ਲੋਕ, ਜਿਨ੍ਹਾਂ ਨੂੰ ਕਿ ਘਰ ਤੋਂ ਨਿਕਲ ਜਾਂਦੇ ਆ ਲੇਕਿਨ ਵਾਪਸ ਪਹੁੰਚਣ ਦੇ ਰਸਤੇ ਜਿਹੜੇ ਆ ਉਹ ਬੰਦ ਹੋ ਜਾਂਦੇ ਆ। ਉਹਨਾਂ ਨੂੰ ਵਾਪਸ ਪਹੁੰਚਾਉਣ ਦਾ ਜਿਹੜਾ ਜ਼ਰੀਆ ਹੈ ਉਹ ਸਿਰਫ ਸੋਸ਼ਲ ਮੀਡੀਆ ਹੈ। ਤੇ ਅੱਜ ਜਿਹੜੇ ਵੀ ਵੀਰ ਭੈਣ ਮੇਰਾ ਇੱਥੇ ਵੀਡੀਓ ਇਹ ਜਦੋਂ ਵੀ ਦੇਖੋਗੇ ਤੁਸੀਂ, ਮੈਂ ਤੁਹਾਡੇ ਅੱਗੇ ਰਿਕੁਐਸਟ ਕਰੂੰਗੀ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਮੇਰੇ ਕਿਸੇ ਵੀਰ ਭੈਣ ਨੂੰ ਆਪਦਾ ਘਰ ਵਾਪਸ ਮਿਲ ਜਾਵੇ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਭਾਈ ਕਨ੍ਹਈਆ ਆਸ਼ਰਮ ਦੇ ਵਿੱਚ ਜਿਹੜੇ ਬੱਚੇ ਤੁਸੀਂ ਅੱਜ ਇੱਥੇ ਦੇਖੇ ਨੇ, ਤੇ ਇਹ ਬੱਚੇ ਜਿਹੜੇ ਕਿ ਉੱਪਰ ਆਪਾਂ ਸਪੈਸ਼ਲ ਬੱਚੇ ਦੇਖੇ ਸੀਗੇ, ਉਹ ਸਪੈਸ਼ਲ ਬੱਚੇ ਸੀ ਡਬਲਿਊ ਸੀ ਦੇ ਥਰੂ ਆਉਂਦੇ ਆ।
ਜਿਹੜੇ ਕਿ ਲਾਵਾਰਿਸ ਬੱਚੇ ਸੀ ਡਬਲਿਊ ਸੀ ਨੂੰ ਮਿਲਦੇ ਆ, ਚਿਲਡਰਨ ਵੈਲਫੇਅਰ ਸੁਸਾਇਟੀ, ਬਾਲ ਕਲਿਆਣ ਸਮਿਤੀ, ਉਹ ਬੱਚੇ ਜਿਹੜੇ ਨੇ, ਉਹ ਅਜਿਹੇ ਬੱਚੇ ਜਿਹੜੇ ਕਿ ਚੱਲ ਫਿਰ ਨਹੀਂ ਸਕਦੇ, ਜਿਨ੍ਹਾਂ ਨੂੰ ਇੱਕ ਸਪੈਸ਼ਲ ਕੇਅਰ ਦੀ ਜ਼ਰੂਰਤ ਹੈ, ਉਹ ਬੱਚੇ ਆ। ਸੀ ਡਬਲਿਊ ਸੀ ਨੂੰ ਜਦੋਂ ਵੀ ਕਿਤੋਂ ਕੋਈ ਬੱਚਾ ਲਾਵਾਰਿਸ ਮਿਲਦਾ ਹੈ, ਉਹਦੇ ਵਿੱਚੋਂ ਪੰਤਾਲੀ ਡੇਜ਼ ਦਾ ਵੇਟ ਰਹਿੰਦਾ ਹੈ। ਪੰਤਾਲੀ ਡੇਜ਼ ਦੇ ਅੰਦਰ ਅਗਰ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਵਾਪਸ ਮਿਲ ਜਾਂਦੀ ਹੈ ਤਾਂ ਉਹ ਬੱਚੇ ਵਾਪਸ ਹੈਂਡਓਵਰ ਕਰ ਦਿੰਦੇ ਦਿੱਤੇ ਜਾਂਦੇ ਆ, ਤੇ ਜੇ ਇਨ ਕੇਸ ਨਹੀਂ ਮਿਲਦੀ, ਬੱਚਾ ਨਾਰਮਲ ਹੈ ਤਾਂ ਅਡੋਪਸ਼ਨ ਵਿੱਚ ਜਾਂਦਾ ਹੈ, ਜੇ ਸਪੈਸ਼ਲ ਚਾਈਲਡ ਹੈ ਤਾਂ ਫਿਰ ਨੇੜੇ ਤੇੜੇ ਜਿਹੜੀ ਵੀ ਐਨ ਜੀ ਓ ਲੱਗਦੀ ਹੈ ਉੱਥੇ ਜਾਂਦਾ ਹੈ। ਆਪਣੇ ਕੋਲ ਅੱਜ ਦੀ ਡੇਟ ਦੇ ਵਿੱਚ ਪੰਜਾਹ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੂੰ ਇੱਕ ਸਪੈਸ਼ਲ ਕੇਅਰ ਦੀ ਜ਼ਰੂਰਤ ਹੈ, ਜਿਹੜੇ ਕਿ ਮੈਂਟਲੀ ਤੇ ਫਿਜ਼ੀਕਲੀ ਡਿਸਟਰਬ ਨੇ। ਉਸ ਤੋਂ ਬਾਅਦ ਜਿਹੜੇ ਬੱਚੇ ਆਪਾਂ ਹੁਣੇ ਦੇਖੇ ਡਰੈਸ ਦੇ ਵਿੱਚ ਇੱਥੇ ਪਹੁੰਚੇ ਨੇ, ਉਹ ਭਾਈ ਕਨ੍ਹਈਆ ਸ਼ਿਕਸ਼ਾ ਸੰਸਥਾਨ ਦੇ ਹੋਸਟਲਰਸ ਨੇ। ਜੇ ਮੈਂ ਇਹ ਹੋਸਟਲਰਸ ਦੀ ਗੱਲ ਕਰਾਂ, ਇਹ ਤੁਸੀਂ ਦੇਖਿਆ ਹੋਊਗਾ ਕਿ ਭਾਈ ਕਨ੍ਹਈਆ ਸ਼ਿਕਸ਼ਾ ਸੰਸਥਾਨ ਦੇ ਅੰਦਰ ਅਲੱਗ-ਅਲੱਗ ਕੈਟੇਗਰੀਜ਼ ਦੇ ਬੱਚੇ ਰਹਿ ਰਹੇ ਨੇ। ਭਾਈ ਕਨ੍ਹਈਆ ਸ਼ਿਕਸ਼ਾ ਸੰਸਥਾਨ ਟਰਸਟ ਦੀ ਉਹ ਸੇਵਾ ਹੈ ਜਿਹਦੇ ਅੰਦਰ ਬੱਚਿਆਂ ਨੂੰ ਫ੍ਰੀ ਆਫ
ਸੇਵਾ ਟਰਸਟ ਜਿਹੜਾ ਸਿਰਸਾ ਦੇ ਵਿੱਚ ਹਰਿਆਣਾ ਤੇ ਇੱਥੋਂ ਫਤਿਹਾਬਾਦ ਜਿਹੜਾ ਤੀਹ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਸਿਰਸਾ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਟਰਸਟ ਜਿਹੜਾ ਬਣਿਆ ਹੋਇਆ ਕਿਸ ਤਰੀਕੇ ਨਾਲ ਲੋੜਵੰਦ ਲੋਕਾਂ ਦੀ ਸੇਵਾ ਕਰ ਰਿਹਾ ਹੈ। ਜਿਹੜੇ ਬੱਚੇ ਸੜਕਾਂ ਦੇ ਉੱਤੇ ਤਾਂ ਬਹੁਤ ਤਰੀਕਿਆਂ ਦੇ ਨਾਲ ਬੱਚੇ ਜਿਹੜੇ ਨੇ ਜਿਨ੍ਹਾਂ ਦਾ ਲਵਾਰਸ ਬੱਚੇ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਸੇਵਾ ਲਈ ਬਜ਼ੁਰਗ, ਮਾਤਾਵਾਂ, ਭੈਣਾਂ, ਉਹਨਾਂ ਸਾਰਿਆਂ ਦੀ ਸੇਵਾ ਦੇ ਲਈ ਇਹ ਟਰਸਟ ਨਿਰੰਤਰ ਸੇਵਾ ਕਰ ਰਿਹਾ। ਸੋ ਇਹ ਇੱਕ ਮੈਸੇਜ ਵੀ ਸੁਸਾਇਟੀ ਨੂੰ ਦੇ ਰਿਹਾ ਕਿ ਸਮਾਜ ਸੇਵਾ, ਅਸੀਂ ਜਿੱਥੇ ਪਦਾਰਥਵਾਦੀ ਯੁੱਗ ਦੇ ਵਿੱਚ ਭੱਜੇ ਦੌੜੇ ਫਿਰਦੇ ਹਾਂ, ਸੋ ਸਾਨੂੰ ਸਮਾਜ ਸੇਵਾ ਦੇ ਲਈ ਵੀ ਕੁਝ ਪਲ ਕੁਝ ਸਮਾਂ ਕੱਢਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਇਹ ਲੋਕਾਂ ਨੂੰ ਆ ਕੇ ਦੇਖੋਗੇ, ਇਹਨਾਂ ਬਾਰੇ ਜਾਣੋਗੇ, ਤਾਂ ਤੁਹਾਨੂੰ ਯਕੀਨਨ ਜਿਹੜੇ ਸਾਡੀਆਂ ਜ਼ਿੰਦਗੀ ਦੇ ਅਹਿਮੀਅਤ ਹੈਗੀ ਹੈ, ਐਥਿਕਸ ਹੈਗੇ ਨੇ, ਨਿਯਮ ਹੈਗੇ ਨੇ, ਉਹਨਾਂ ਨੂੰ ਨੇੜੇ ਤੋਂ ਤੱਕੋਗੇ ਕਿ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨ ਦੀ ਲੋੜ ਹੈ। ਸੋ ਇੱਥੇ ਜਦੋਂ ਵੀ ਸਮਾਂ ਲੱਗੇ ਤਾਂ ਜ਼ਰੂਰ ਆ ਕੇ ਦੇਖਿਓ ਕਿ ਲੋੜਵੰਦ ਲੋਕ ਕਿਵੇਂ ਦੀ ਜ਼ਿੰਦਗੀ ਬਤੀਤ ਕਰਦੇ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਤੇ ਇਹ ਨਿਆਸਰਿਆਂ ਲਈ ਇੱਕ ਆਸਰਾ ਜਿਹੜਾ ਇਹ ਟਰਸਟ ਬਣਿਆ। ਸੋ ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਤੁਸੀਂ ਜੁੜੇ ਰਹੋ the unmute ਦੇ ਨਾਲ।